ਰੱਖੜੀ ਬੰਨਣ ਜਾ ਰਹੇ ਪਰਿਵਾਰ ਦੇ ਨਾਲ ਵੱਡਾ ਹਾਦਸਾ ਹੋਇਆ। ਮੌਕੇ ਤੇ ਹੀ ਇੱਕ ਮਹਿਲਾ ਦੀ ਜਾਨ ਚਲੀ ਗਈ ਹੈ, ਜਦਕਿ ਇੱਕ ਬੱਚੀ ਤੇ ਉਸ ਦਾ ਪਿਤਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦੇ ਮੁਤਾਬਕ ਮੋਗਾ ਦੇ ਬਰਨਾਲਾ ਰੋਡ ਤੇ ਪਿੰਡ ਧੂਰਕੋਟ ਦੇ ਨੇੜੇ ਇਹ ਦਰਦਨਾਕ ਸੜਕ ਹਾਦਸਾ ਵਾਪਰਿਆ। ਬਾਈਕ ਤੇ ਸਵਾਰ ਹੋ ਕੇ ਇੱਕ ਪਰਿਵਾਰ ਰੱਖੜੀ ਬੰਨਣ ਦੇ ਲਈ ਜਾ ਰਿਹਾ ਸੀ, ਪਰ ਜਿਵੇਂ ਹੀ ਪਿੰਡ ਧੂਰਕੋਟ ਦੇ ਨੇੜੇ ਪਹੁੰਚਦਾ ਹੈ ਤੇ ਫੋਰਚੂਨਰ ਗੱਡੀ ਦੀ ਟੱਕਰ ਦੇ ਨਾਲ ਹਾਦਸਾਗ੍ਰਸਤ ਹੋ ਜਾਂਦਾ ਹੈ। ਇਹ ਟੱਕਰ ਇੰਨੀ ਭਿਆਨਕ ਹੁੰਦੀ ਹੈ ਕਿ ਮੌਕੇ ਤੇ ਹੀ ਇੱਕ ਮਹਿਲਾ ਦੀ ਮੌਤ ਹੋ ਗਈ ਹੈ, ਜੋ ਆਪਣੇ ਭਰਾ ਨੂੰ ਰੱਖੜੀ ਬੰਨਣ ਦੇ ਲਈ ਪਰਿਵਾਰ ਦੇ ਨਾਲ ਜਾ ਰਹੀ ਸੀ। ਰੱਖੜੀ ਵਾਲੇ ਦਿਨ ਹੀ ਪੂਰੇ ਪਰਿਵਾਰ ਦੇ ਵਿੱਚ ਮਾਤਮ ਛਾ ਗਿਆ। ਦੂਸਰੇ ਪਾਸੇ ਜ਼ਖਮੀ ਹਾਲਤ ਦੇ ਵਿੱਚ ਮ੍ਰਿਤਕ ਮਹਿਲਾ ਦੇ ਪਤੀ ਤੇ ਉਸ ਦੀ ਬੇਟੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੂਸਰੇ ਪਾਸੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਇਸ ਹਾਦਸੇ ਦੀ ਜਾਂਚ ਕੀਤੀ ਜਾ ਰਹੀ ਹੈ।
ਨਾਮ ਕੀ ਤੁਹਾਡਾ?
ਨਾਮ ਸੁਖਦੀਪ ਕੌਰ।
ਪਿਤਾ ਦਾ ਨਾਮ?
ਗੁਰਤੇਜ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਨਿਹਾਲ ਸਿੰਘ ਵਾਲੇ ਦੇ।
ਤੇ ਕਿੱਥੇ ਜਾ ਰਹੇ ਸੀ, ਕਿਵੇਂ ਐਕਸੀਡੈਂਟ ਹੋਇਆ?
ਧੂੜਕੋਟ ਚੜ੍ਹ ਸਿੰਘ ਵੱਲ ਜਾ ਰਹੇ ਸੀ, ਪਰ ਇਹ ਨਹੀਂ ਯਾਦ ਵੀ ਕਿੱਥੇ ਕਿਵੇਂ ਹੋਇਆ।
ਕਿੱਥੇ ਸੀ ਤੁਸੀਂ?
ਮੋਟਰਸਾਈਕਲ ਤੇ।
ਕਿੰਨੇ ਜਣੇ ਸੀ?
ਤਿੰਨ ਜਣੇ।
ਕੌਣ ਕੌਣ ਸੀ?
ਮੈਂ, ਮੰਮੀ, ਡੈਡੀ।
ਰੱਖੜੀ ਬੰਨ੍ਹ ਕੇ ਆ ਰਹੀ ਹੈ, ਕਿਸ ਤਰ੍ਹਾਂ ਹੋਰ ਕੰਮ ਜਾ ਰਹੇ ਸੀ ਤੁਸੀਂ?
ਰੱਖੜੀ ਬੰਨਣ ਜਾਂਦੇ ਸੀ।
ਕਿੱਥੇ ਜਾਣਾ ਸੀ ਤੁਸੀਂ?
ਧੂੜਕੋਟ ਚੜ੍ਹ ਸਿੰਘ ਵਾਲੇ।
ਮਾਮੇ ਨੂੰ?
ਮਾਸੀ ਕੋਲੇ।
ਮੰਮੀ ਦਾ ਕੀ ਨਾਮ?
ਰਾਜਵੀਰ ਕੌਰ।
ਮੋਟਰਸਾਈਕਲ ਡਿਵਾਈਡਰ ਤੋਂ ਕੱਢਣ ਲੱਗੇ ਸੀ ਜਾਂ ਕਿਸ ਤਰ੍ਹਾਂ ਕੀ ਹੋਇਆ, ਕਿ ਕੁਝ ਪਤਾ ਲੱਗਿਆ, ਯਾਦ ਹੈ ਕੁਛ?
ਮੋਟਰਸਾਈਕਲ ਮੈਨੂੰ ਲੱਗਦਾ ਸੀ ਉਹ ਤੋਂ ਕੱਢ ਰਹੇ ਸੀਗੇ।
ਕੱਟ ਕੇ?
ਨਹੀਂ, ਉਹ ਬਣਿਆ ਕੀ ਕਹਿੰਦੇ ਹੁੰਦੇ ਆ, ਉਹੀ ਸੜਕ ਜੀ ਤੋੜ ਕੇ ਲੋਕਾਂ ਨੇ ਬਣਾ
ਡਿਵਾਈਡਰ?
ਆਹੋ, ਕੱਟ ਹਾਂ।
ਰੱਖੀ ਆ। ਧੂੜਕੋਟ ਚੜ੍ਹ ਸਿੰਘ ਵਾਲੇ ਨੂੰ ਅਸੀਂ ਮੁੜਨ ਲੱਗੇ ਸੀ, ਮੰਮੀ ਥੱਲੇ ਸੀ, ਮੈਂ ਤੇ ਡੈਡੀ ਬੈਠੇ ਹੋਏ ਸੀ। ਉਸ ਤੋਂ ਗਾਂਹ ਨਹੀਂ ਯਾਦ।
ਕੋਈ ਗੱਡੀ ਵੱਜੀ ਆ, ਕਿਹੜੀ ਗੱਡੀ ਵੱਜੀ, ਕੁਛ ਯਾਦ ਨਹੀਂ?
ਨਹੀਂ, ਕੁਛ ਨਹੀਂ ਯਾਦ, ਬਸ ਓਨਾ ਹੀ ਯਾਦ ਆ, ਉੱਥੋਂ ਮੁੜਦੇ ਸੀਗੇ, ਮੰਮੀ ਉਤਰ ਗਏ ਸੀ, ਪਤਾ ਨਹੀਂ ਬੈਠੇ ਸੀ, ਇਹ ਵੀ ਨਹੀਂ ਯਾਦ, ਬਸ ਉੱਥੇ ਵੱਜਿਆ ਕੁਛ।
ਕਿੱਥੇ ਕਿੱਥੇ ਵੱਜੇ ਸੱਟਾਂ ਤੁਹਾਡੇ?
ਪਤਾ ਨਹੀਂ ਕਿੱਥੇ ਕਿੱਥੇ ਵੱਜੇ, ਸਿਰ 'ਚ ਵੱਜੀ ਹੈ ਸ਼ਾਇਦ, ਉਹ ਮਾੜੀਆਂ ਮਾੜੀਆਂ।
ਮੈਮ, ਇੱਕ ਤੁਹਾਡੇ ਕੋਲ ਰੋਡ ਐਕਸੀਡੈਂਟ ਆਇਆ, ਕਿੰਨੇ ਪੇਸ਼ੈਂਟ ਆਏ ਤੇ ਕਿਸ ਤਰ੍ਹਾਂ ਦੀ ਹਾਲਤ ਉਹਨਾਂ ਦੀ?
ਹਾਂਜੀ, ਸਾਡੇ ਕੋਲ ਦੋ ਪੇਸ਼ੈਂਟ ਆਏ ਨੇ, ਦੋਨੇ ਰੋਡ ਐਕਸੀਡੈਂਟ ਨਾਲ ਆਏ ਆ। ਉਹ ਬਰਨਾਲਾ ਰੋਡ ਤੇ ਐਕਸੀਡੈਂਟ ਹੋਇਆ ਵਾ। ਉਹ 'ਚ ਇੱਕ ਕੁੜੀ ਦਾ ਹੈ, ਉਹਦਾ ਨਾਮ ਹੈਗਾ ਸੁਖਦੀਪ ਕੌਰ, ਤੇ ਇੱਕ ਮੇਲ ਪੇਸ਼ੈਂਟ ਹੈ ਜਿਹਦਾ ਨਾਮ ਹੈਗਾ ਗੁਰਤੇਜ ਸਿੰਘ। ਉਹ ਫਾਦਰ ਤੇ ਡਾਟਰ ਹੈਗੇ ਆ। ਇੱਕ ਹੋਰ ਪੇਸ਼ੈਂਟ ਦਾ ਹੈਗੇ ਆ, ਸ਼ਾਇਦ ਉਹ ਉਹਨਾਂ ਦੀ ਡੈਥ ਹੋ ਗਈ, ਉਹ ਹਜੇ ਤੱਕ ਸਾਡੇ ਕੋਲ ਨਹੀਂ ਪਹੁੰਚੇ ਨੇ। ਤੇ ਉਹਨਾਂ ਚੋਂ ਜਿਹੜੀ ਸੁਖਦੀਪ ਕੌਰ ਹੈ, ਉਹਦੀ ਕੰਡੀਸ਼ਨ ਥੋੜ੍ਹੀ ਜਿਹੀ ਸਟੇਬਲ ਹੈਗੀ ਆ। ਜਿਹੜਾ ਫਾਦਰ ਹੈ, ਉਹਦੇ ਮਲਟੀਪਲ ਫ੍ਰੈਕਚਰਸ ਹੈਗੇ ਆ ਬੋਨ ਦੇ। ਹਜੇ ਹੋਰ ਇਨਵੈਸਟੀਗੇਸ਼ਨਸ ਲਈ ਅਸੀਂ ਰਿਪੋਰਟਸ ਇਨਵੈਸਟੀਗੇਸ਼ਨ ਲਈ ਭੇਜੀਆਂ ਹੋਈਆਂ। ਜਦੋਂ ਰਿਪੋਰਟਸ ਆਉਣਗੀਆਂ, ਅੱਗੇ ਦੀ ਕਾਰਵਾਈ ਫੇਰ ਹੋਏਗੀ।
ਤੇ ਕੋਈ ਡੈਥ ਵੀ ਹੋਈ ਹੈ ਇਹਨਾਂ 'ਚ?
ਹਾਂਜੀ, ਸ਼ਾਇਦ ਇੱਕ ਪੇਸ਼ੈਂਟ ਦਾ ਪਤਾ ਚੱਲਿਆ ਕਿ ਸ਼ਾਇਦ ਉਹਦੇ ਚੋਂ ਇੱਕ ਜਿਹੜਾ ਥਰਡ ਪੇਸ਼ੈਂਟ ਸੀਗਾ, ਉਹਦਾ ਪਤਾ ਨਹੀਂ ਚੱਲਿਆ, ਉਹਦੀ ਸ਼ਾਇਦ ਡੈਥ ਹੋ ਗਈ ਹੈ।
ਤੁਹਾਡੇ ਕੋਲ ਹਜੇ ਤੱਕ ਆਏ ਨਹੀਂ ਉਹ?
ਨਹੀਂ, ਸਾਡੇ ਕੋਲ ਹਜੇ ਤੱਕ ਨਹੀਂ ਪਹੁੰਚੇ।
ਹੋਇਆ ਬਾਈਕ ਦਾ ਅੱਜ ਰੱਖੜੀ ਵਾਲੇ ਦਿਨ, ਤੇ ਕਿਵੇਂ ਹਾਦਸਾ ਹੋਇਆ ਔਰ ਕੀ ਕੰਡੀਸ਼ਨ ਹੈ ਐਕਸੀਡੈਂਟ ਦੇ ਵਿੱਚ?
ਇਹ ਜੀ ਮੋਟਰਸਾਈਕਲ ਤੇ ਆ ਰਹੇ ਸੀਗੇ, ਇੱਕ ਗੁਰਤੇਜ ਸਿੰਘ ਤੇ ਉਹਦੀ ਵਾਈਫ ਰਾਜਵੀਰ ਕੌਰ ਤੇ ਉਹਦੀ ਇੱਕ ਬੇਟੀ ਸੀਗੀ ਸੁਖਪ੍ਰੀਤ ਕੌਰ। ਇਹ ਧੂਰਕੋਟ ਰਸੀਦ ਤੋਂ ਆ ਰਹੇ ਸੀਗੇ, ਧੂਰਕੋਟ ਚੜ੍ਹ ਸਿੰਘ ਜਾਣਾ ਸੀ ਇਹਨਾਂ ਨੇ, ਆਪਣੀ ਭੈਣ ਨੂੰ ਮਤਲਬ ਮਿਲਣ ਵਾਸਤੇ ਆ ਰਹੇ ਸੀ ਰੱਖੜੀ ਦੇ ਤਿਉਹਾਰ ਕਰਕੇ। ਮਗਰ ਦੀ ਇੱਕ ਫਾਰਚੂਨਰ ਗੱਡੀ ਆਈ, ਉਹਨਾਂ ਨੇ ਮਤਲਬ ਪਿੱਛੋਂ ਹਿੱਟ ਕੀਤੀ ਹੈ। ਉਹਦੇ ਵਿੱਚ ਜਿਹੜੀ ਮੌਕੇ ਤੇ ਸੁਖਵਿੰਦਰ ਕੌਰ ਜਿਹੜੀ ਹੈ, ਰਾਜਵੀਰ ਕੌਰ, ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਗੁਰਤੇਜ ਸਿੰਘ ਤੇ ਉਹਦੀ ਲੜਕੀ ਜਿਹੜੀ ਸੁਖਪ੍ਰੀਤ ਕੌਰ, ਉਹ ਜੇਰੇ ਇਲਾਜ ਹੈ ਜੀ।
ਕਿੰਨਾ ਕੁ ਉਹਨਾਂ ਦੇ ਕੰਡੀਸ਼ਨ ਕੀ ਉਹਨਾਂ ਦੋਨਾਂ ਦੀ ਜੀ?
ਕੰਡੀਸ਼ਨ ਜਿਹੜੀ ਆ, ਸੁਖਪ੍ਰੀਤ ਕੌਰ ਤੇ ਜਿਹੜੀ ਗੁਰਤੇਜ ਸਿੰਘ ਆ, ਉਹਨਾਂ ਦੇ ਸੱਟਾਂ ਲੱਗੀਆਂ, ਉਹ ਆਪਣੇ ਇਲਾਜ ਚੱਲ ਰਿਹਾ ਜੀ, ਤੇ ਰਾਜਵੀਰ ਕੌਰ ਜਿਹੜੀ ਆ ਉਹਦੀ ਡੈਥ ਹੋ ਗਈ।
ਹਾਦਸਾ ਕਿਹੜੀ ਜਗ੍ਹਾ ਹੋਇਆ?
ਹਾਦਸਾ ਜੀਟੀ ਰੋਡ ਮੋਗਾ ਬਰਨਾਲਾ ਧੂਰਕੋਟ ਦੇ ਕਲਾਂ ਦੇ ਨੇੜੇ ਹੋਇਆ ਜੀ।
ਤੇ ਸਰ, ਉਹ ਗੱਡੀ ਦਾ ਪਤਾ ਲੱਗਿਆ ਜੀ ਕਿਹੜੀ ਗੱਡੀ ਸੀ?
ਹਾਂਜੀ, ਗੱਡੀ ਕਿੰਨਾ ਲੈ ਲਈ ਹੈ ਜੀ ਕਬਜ਼ੇ 'ਚ।
ਗੱਡੀ ਕਬਜ਼ੇ ਲੈ ਲਈ ਤੁਸੀਂ?
ਹਾਂਜੀ।
ਤੇ ਡਰਾਈਵਰ ਨੂੰ ਦਿੱਤਾ ਜੀ ਕਬਜ਼ੇ 'ਚ ਕਿ ਨਹੀਂ ਜੀ?
ਡਰਾਈਵਰ ਵੀ ਜਿਹੜਾ ਉਹ ਮਿਲ ਜਾਊਗਾ, ਉਹਨੂੰ ਅਰੈਸਟ ਕਰ ਲਾਂਗੇ। ਉਹ ਕਿਤੇ ਦੋ ਮਤਲਬ ਨੇੜੇ ਕਿਤੇ ਗਿਆ ਟ੍ਰੀਟਮੈਂਟ ਲਈ।
ਗੱਡੀ ਕਸਟਡੀ 'ਚ ਹੈਗੀ ਤੁਹਾਡੇ?
ਹਾਂਜੀ, ਗੱਡੀ ਮੌਕੇ ਤੇ ਜਿਹੜੀ ਆ ਉਹ ਮਿਲ ਗਈ ਹੈ।